ਕਿਉਂਕਿ ਖਾਲਸਾ ਦਿਵਸ ਚੱਲ ਰਹੇ ਨੇ, ਇਸ ਕਰਕੇ ਇਸ ਸੰਬੰਧ ਵਿੱਚ ਆਪ ਦੇ ਨਾਲ ਕਵਿਤਾ ਦੀ ਸਾਂਝ ਪਾਉਣ ਜਾ ਰਿਹਾ ਜੀ। ਸਮਾਂ ਹੈ ਸੁਨਹਿਰੀ ਤੇ ਅਨੰਦਪੁਰ ਸ਼ਹਿਰ ਹੈ। ਸਮਾਂ ਹੈ ਸੁਨਹਿਰੀ ਤੇ ਅਨੰਦਪੁਰ ਸ਼ਹਿਰ ਹੈ, ਸਿੱਖੀ ਵੱਲ ਮੁੜ ਰਹੀ ਸੰਗਤਾਂ ਦੀ ਲਹਿਰ ਹੈ। ਕੇਸਗੜ੍ਹ ਆਉਣ ਲਈ ਸੁਨੇਹੇ ਗੁਰਾਂ ਲਾਏ ਨੇ, ਦੂਰੋਂ ਦੂਰੋਂ ਸੰਗਤਾਂ ਨੇ ਚਾਲੇ ਇੱਥੇ ਪਾਏ ਨੇ। ਨਾਲ ਮਿਲਾ ਦਿਆ ਕਰੋ ਜੀ ਗੱਲ। ਆਂਵਦੇ ਨੇ ਬਹੁਤੇ ਇੱਥੇ ਬੰਨ੍ਹ ਬੰਨ੍ਹ ਢਾਣੀਆਂ, ਆਂਵਦੇ ਨੇ ਬਹੁਤੇ ਇੱਥੇ ਬੰਨ੍ਹ ਬੰਨ੍ਹ ਢਾਣੀਆਂ, ਸੋਚਦੇ ਨੇ ਮਨਾਂ 'ਚ ਸੁਗਾਤਾਂ ਲੈ ਕੇ ਜਾਣੀਆਂ। ਗੁਰੂ ਘਰ ਪਹੁੰਚ ਕੇ ਜਦ ਸੰਗਤਾਂ 'ਚ ਜਾਵਾਂਗੇ ਤੇ ਛਕ ਪ੍ਰਸਾਦੇ ਸਿਹਤ ਆਪਣੀ ਬਣਾਵਾਂਗੇ, ਛਕ ਪ੍ਰਸਾਦੇ ਸਿਹਤ ਆਪਣੀ ਬਣਾਵਾਂਗੇ। ਲੱਡੂ ਤੇ ਜਲੇਬੀਆਂ ਤੇ ਬੱਤੇ ਪੀਣ ਖਾਣ ਨੂੰ, ਲੱਡੂ ਤੇ ਜਲੇਬੀਆਂ ਤੇ ਬੱਤੇ ਪੀਣ ਖਾਣ ਨੂੰ, ਸਬਜ਼ੀ ਤੇ ਦਾਲ ਮਿਲੂ ਘਰਾਂ ਨੂੰ ਲਿਜਾਣ ਨੂੰ। ਢਿੱਡ ਭਰ ਕੁੱਖਾਂ ਕੱਢ ਘਰਾਂ ਨੂੰ ਜਾ ਜਾਵਾਂਗੇ, ਘਰ ਦਿਆਂ ਮੈਂਬਰਾਂ ਲਈ ਰੋਟੀਆਂ ਲਿਜਾਵਾਂਗੇ, ਘਰ ਦਿਆਂ ਮੈਂਬਰਾਂ ਲਈ ਰੋਟੀਆਂ ਲਿਜਾਵਾਂਗੇ। ਤੁਰਦੇ ਤੇ ਪੈਦਲ ਕਈ ਗੱਡੀਆਂ ਤੇ ਆਏ ਆ, ਕਈਆਂ ਨੇ ਤਾਂ ਕੱਪੜੇ ਵੀ ਨਵੇਂ ਹੀ ਸਿਲਾਏ ਆ। ਰਸਤੇ 'ਚ ਜਿਨ੍ਹਾਂ ਨੂੰ ਵੀ ਮਿਲ ਮਿਲ ਆਂਦੇ ਆ, ਚੱਲੀਏ ਅਨੰਦਪੁਰ ਗੱਲ ਕਹੀ ਜਾਂਦੇ ਆ, ਚੱਲੀਏ ਅਨੰਦਪੁਰ ਗੱਲ ਕਹੀ ਜਾਂਦੇ ਆ। ਰਾਹਗੀਰ ਜਾਂਦਿਆਂ ਨੂੰ ਚਾਹਾਂ ਕਈ ਪਿਆਂਦੇ ਆ, ਰਾਹਗੀਰ ਜਾਂਦਿਆਂ ਨੂੰ ਚਾਹਾਂ ਕਈ ਪਿਆਂਦੇ ਆ, ਭਰ ਭਰ ਡੋਣੇ ਕਈ ਰਸਾਂ ਵਰਤਾਂਦੇ ਆ। ਤਲ ਕੇ ਪਕੌੜੇ ਨੇ ਪਰਾਤਾਂ ਕਈਆਂ ਭਰੀਆਂ, ਉੱਤੇ ਬਹਿ ਕੇ ਛਕਦੇ ਵਿਛਾਈਆਂ ਸੀ ਜੋ ਦਰੀਆਂ। ਖੱਚੋ ਖੱਚ ਭਰ ਗਈ ਅਨੰਦਪੁਰੀ ਧਰਤੀ, ਖੱਚੋ ਖੱਚ ਭਰ ਗਈ ਅਨੰਦਪੁਰੀ ਧਰਤੀ। ਰਹਿਮਤ ਗੁਰਾਂ ਦੀ ਇਸ ਧਰਤੀ ਤੇ ਵਰਤੀ। 80 ਕੁ ਹਜ਼ਾਰ ਦਾ ਇਕੱਠ ਸੋਹਣਾ ਮੌਕਾ ਹੈ, ਗੁਰਾਂ ਨੇ ਰਚਾਉਣਾ ਇੱਕ ਕੌਤਕ ਅਨੋਖਾ ਹੈ, ਗੁਰਾਂ ਨੇ ਰਚਾਉਣਾ ਇੱਕ ਕੌਤਕ ਅਨੋਖਾ ਹੈ। ਉਹ ਬਾਜਾਂ ਵਾਲੇ ਜਦੋਂ ਦਰਬਾਰ ਵਿੱਚ ਆਏ ਨੇ, ਬਾਜਾਂ ਵਾਲੇ ਜਦੋਂ ਦਰਬਾਰ ਵਿੱਚ ਆਏ ਨੇ, ਹੱਥ ਵਿੱਚ ਨੰਗੀ ਤਲਵਾਰ ਉਹ ਲਿਆਏ ਨੇ। ਖੂਨ ਦੀ ਪਿਆਸੀ ਅੱਜ ਮੇਰੀ ਤਲਵਾਰ ਹੈ, ਇੱਕ ਸੀਸ ਮੰਗੇ ਕਿਹੜਾ ਦੇਣ ਲਈ ਤਿਆਰ ਹੈ। ਪਿਤਾ ਦਸ਼ਮੇਸ਼ ਅੱਜ ਗੱਲ ਕੀ ਨੇ ਕਹਿ ਰਹੇ, ਸੋਚ ਸੋਚ ਸਾਰੇ ਉੱਥੇ ਹੱਕੇ ਬੱਕੇ ਰਹਿ ਗਏ। ਜਦੋਂ ਇੱਕ ਵਾਰ ਫੇਰ ਗੁਰਾਂ ਗੱਲ ਦੁਹਰਾਈ ਏ, ਚੁਗਲੀ ਮਾਤਾ ਗੁਜਰੀ ਕੋ ਜਾ ਕੇ ਕਿਸੇ ਲਾਈ ਏ। ਜਾ ਕੇ ਸਮਝਾਓ ਤੁਸੀਂ ਮਾਤਾ ਅਜ ਲਾਲ ਨੂੰ, ਜਾ ਕੇ ਸਮਝਾਓ ਤੁਸੀਂ ਮਾਤਾ ਅਜ ਲਾਲ ਨੂੰ, ਮਨ ਵਿੱਚੋਂ ਕੱਢ ਦੇਵੇ ਆਏ ਹੋਏ ਖਿਆਲ ਨੂੰ। ਗੱਲ ਸਮਝਾਤੀ ਮਾਤਾ ਕੋਲ ਸੀ ਬਿਠਾ ਕੇ, ਉਹਦੀਆਂ ਉਹ ਜਾਣੇ ਮੈਂ ਕੀ ਵੇਖਣਾ ਹੈ ਆ ਕੇ।
ਗੱਲ ਸੁਣ ਗੁਰਾਂ ਦੀ ਛੰਨਾਟਾ ਜਿਹਾ ਛਾ ਗਿਆ, ਸੰਗਤਾਂ ਦੇ ਮਨਾਂ ਵਿੱਚ ਖੌਫ ਜਿਹਾ ਆ ਗਿਆ। ਨੀਵੀਆਂ ਸੀ ਪਾਈਆਂ ਕਈ ਮਨੋ ਮਨੀ ਡੋਲ ਰਹੇ, ਇੱਕ ਦੂਸਰੇ ਦੇ ਤਾਈਂ, ਇੱਕ ਦੂਸਰੇ ਦੇ ਤਾਈਂ ਵਿਸ ਸੀ ਉਹ ਘੋਲ ਰਹੇ। ਸੋਚ ਰਹੇ ਸੀ ਏਦਾਂ ਜੇ ਇਹ ਜ਼ੁਲਮ ਕਮਾਉਣਾ ਸੀ, ਸੋਚਦੇ ਸੀ ਏਦਾਂ ਜੇ ਇਹ ਜ਼ੁਲਮ ਕਮਾਉਣਾ ਸੀ, ਘਰ ਸੀਗੇ ਚੰਗੇ ਕਾਹਨੂੰ ਮੌਤ ਮੂਹਰੇ ਆਉਣਾ ਸੀ। ਡਰਦੇ ਸੀ ਇੱਕ ਦੂਜੇ ਪਿੱਛੇ ਕਈ ਲੁਕ ਗਏ, ਵਾਰੀ ਸਾਡੀ ਆਊਗੀ ਜੇ ਹੋਰ ਅਸੀਂ ਰੁਕ ਗਏ। ਬੈਠ ਕੇ ਦਰੀਆਂ ਦੇ ਧਾਗੇ ਪਏ ਤੋੜਦੇ, ਸੁੱਖੀਂ ਸਾਂਦੀਂ ਬਾਬਾ ਸਾਨੂੰ ਘਰ ਸਾਡੇ ਮੋੜ ਦੇ, ਸੁੱਖੀਂ ਸਾਂਦੀਂ ਬਾਬਾ ਸਾਨੂੰ ਘਰ ਸਾਡੇ ਮੋੜ ਦੇ। ਨਾ ਹੀ ਕੋਈ ਉੱਠੇ ਨੇ ਤੇ ਨਾ ਹੀ ਅੱਗੇ ਆਏ ਨੇ। ਤੀਜੀ ਵਾਰ ਗੁਰਾਂ ਫਿਰ ਬੋਲ ਦੁਹਰਾਏ ਨੇ, ਪਹਿਲ ਕਰ ਉੱਠਿਆ ਫਿਰ ਦਇਆ ਰਾਮ ਆਏ ਨੇ। ਸਤਿਗੁਰਾਂ ਅੱਗੇ ਸੀਸ ਆਪਣੇ ਝੁਕਾਏ ਨੇ। ਕੀ ਕਹਿੰਦਾ ਹੈ? ਕਹਿੰਦਾ, ਖੱਤਰੀ ਹੈ ਜਾਤ ਪੇਸ਼ਾ ਹੈ ਦੁਕਾਨਦਾਰੀ ਦਾ, ਫਰਜ਼ ਨਿਭਾਉਣਾ ਅੱਜ ਸਿੱਖੀ ਵਫਾਦਾਰੀ ਦਾ। ਚੱਲ ਕੇ ਲਾਹੌਰੋਂ ਮੈਂ ਤਾਂ ਆਇਆ ਸਾਂ ਦੀਦਾਰ ਲਈ, ਹੋਣਾ ਕੁਰਬਾਨ ਚਾਹੁੰਨਾ ਗੁਰਾਂ ਦੇ ਪਿਆਰ ਲਈ। ਤੰਬੂ ਵਿੱਚ ਗੁਰੂਦੇਵ ਉਸ ਨੂੰ ਲਿਜਾ ਕੇ, ਆ ਕੇ ਖੂਨ ਭਿੱਜੀ ਤਲਵਾਰ ਕਹਿੰਦੇ, ਆ ਕੇ ਹੋਰ ਚਾਰ ਸਿਰਾਂ ਦੀ ਪਿਆਸੀ ਤਲਵਾਰ ਹੈ। ਹਸਤਨਾਪੁਰੋਂ ਧਰਮ ਰਾਏ ਹੋ ਗਿਆ ਤਿਆਰ ਹੈ। ਜਾਤ ਦਾ ਉਹ ਜੱਟ, ਉਹਦਾ ਕਿੱਤਾ ਖੇਤੀਬਾੜੀ ਆ, ਭੇਟ ਮੇਰਾ ਸੀਸ ਸਤਿਗੁਰੂ ਬਲਿਹਾਰੀ ਆ। ਹਿੰਮਤ ਰਾਏ ਜਗਨਨਾਥੋਂ ਚੱਲ ਕੇ ਜੋ ਆਇਆ ਸੀ, ਹਿੰਮਤ ਰਾਏ ਜਗਨਨਾਥੋਂ ਚੱਲ ਕੇ ਜੋ ਆਇਆ ਸੀ, ਜਾਤ ਦਾ ਉਹ ਝੀਰ ਪਾਣੀ ਪਿਆਉਣਾ ਹਿੱਸੇ ਆਇਆ ਸੀ। ਮੈਨੂੰ ਵੀ ਕਬੂਲ ਕਰ ਲਵੋ ਦਸ਼ਮੇਸ਼ ਜੀ, ਚਰਨਾਂ 'ਚ ਆਪ ਦੇ ਮੈਂ ਰਹਾਂ ਹੀ ਹਮੇਸ਼ ਜੀ। ਮੋਹਕਮ ਰਾਏ ਉੱਠਿਆ ਫਿਰ ਛੀਂਬਾ ਜਿਹਦੀ ਜਾਤ ਸੀ, ਦਵਾਰਕਾ ਦਾ ਦਰਜੀ ਪ੍ਰਾਂਤ ਗੁਜਰਾਤ ਸੀ। ਬਾਕੀਆਂ ਦੇ ਨਾਲ ਅੱਜ ਮੈਨੂੰ ਵੀ ਰਲਾ ਦਿਓ, ਮੇਰੇ ਸੀਸ ਵਾਲੀ ਅੱਜ ਭੇਟ ਵੀ ਚੜ੍ਹਾ ਦਿਓ। ਭਾਈ ਸਾਹਿਬ ਚੰਦ ਜਿਹੜਾ ਬਿਦਰ ਦਾ ਵਾਸੀ ਸੀ, ਜਾਤ ਕਿੱਤਾ ਨਾਈ, ਨਾ ਹੀ ਚਿਹਰੇ ਤੇ ਉਦਾਸੀ ਸੀ। ਦੂਜਿਆਂ ਦੇ ਵਾਂਗ ਉਹਨੂੰ ਚੜ੍ਹਿਆ ਸਰੂਰ ਸੀ, ਪਿੱਛੇ ਨਾ ਮੈਂ ਰਹਾਂ ਉਹਦੇ ਮਨ 'ਚ ਗਰੂਰ ਸੀ। ਪੰਜ ਸਿਰ ਲੈ ਕੇ ਫਿਰ ਕੀਤੇ ਸੁਰਜੀਤ ਸੀ, ਸਿੱਖੀ ਇਤਿਹਾਸ ਦੀ ਇਹ ਵੱਖਰੀ ਜਿਹੀ ਰੀਤ ਸੀ। ਖੰਡੇ ਬਾਟੇ ਵਾਲਾ ਅੰਮ੍ਰਿਤ ਪੰਜਾਂ ਨੂੰ ਛਕਾਇਆ ਸੀ, ਜਾਤ ਪਾਤ ਊਚ ਨੀਚ ਭੇਦ ਨੂੰ ਮਿਟਾਇਆ ਸੀ।
ਸਿੰਘ ਅਤੇ ਕੌਰ ਨਾਮ ਉਦੋਂ ਤੋਂ ਰਖਾਏ ਸੀ। ਸਾਹਿਬ ਕੌਰ ਖਾਲਸੇ ਦੀ ਮਾਤਾ ਕਹਿਲਾਏ ਸੀ। ਖਾਲਸਾ ਹੈ ਰੂਪ ਮੇਰਾ, ਇਹੋ ਗੱਲ ਕਹਿ ਕੇ ਅੰਮ੍ਰਿਤ ਦੀ ਦਾਤ ਬਖਸ਼ੋ ਕਹਿੰਦੇ ਮੂਹਰੇ ਬਹਿ ਕੇ। ਦਇਆ ਸਿੰਘ ਗੁਰਾਂ ਅੱਗੇ ਬੋਲ ਇੱਕ ਧਰਿਆ, ਦਾਤ ਸਾਨੂੰ ਮਿਲੀ ਜਦੋਂ ਭੇਟਾ ਸੀਸ ਕਰਿਆ। ਹਾਜ਼ਰ ਹੈ ਸੀਸ ਮੇਰਾ, ਕਰੋ ਪ੍ਰਵਾਨ ਜੀ, ਲੋੜ ਸਮੇਂ ਆਪਾ ਕਰ ਦੇਊਂ ਕੁਰਬਾਨ ਸੀ, ਲੋੜ ਸਮੇਂ ਆਪਾ ਕਰ ਦੇਊਂ ਕੁਰਬਾਨ ਜੀ। ਇੱਕ ਸੀਸ ਗੁਰੂ ਦੇਵੇ, ਇੱਕ ਸੀਸ ਸਿੱਖ ਜੀ, ਹੋਣੀ ਪ੍ਰਵਾਨ ਨਹੀਂ ਏ ਸੰਗਤਾਂ ਨੂੰ ਦਿੱਖ ਜੀ। ਹਾਲ ਦੀ ਘੜੀ ਚ ਸੀਸ ਰੱਖਿਆ ਤਿਆਰ ਮੈਂ, ਲੋੜ ਪਈ ਤੇ ਵਾਰ ਦੇਣਾ ਪੂਰਾ ਪਰਿਵਾਰ ਮੈਂ। ਸਤਿ ਸ਼੍ਰੀ ਅਕਾਲ। ਬਾਜਾਂ ਵਾਲੇ ਪਾ ਲਈ ਜਦੋਂ ਅੰਮ੍ਰਿਤ ਦੀ ਦਾਤ ਸੀ, ਬਾਜਾਂ ਵਾਲੇ ਪਾ ਲਈ ਜਦੋਂ ਅੰਮ੍ਰਿਤ ਦੀ ਦਾਤ ਸੀ। ਗੁਰੂ ਚੇਲਾ, ਚੇਲਾ ਗੁਰੂ, ਵੱਖਰੀ ਸੁਗਾਤ ਸੀ। ਜਿੰਨੀ ਦੇਰ ਦੁਨੀਆ ਤੇ ਇਹ ਸੱਚ ਏਦਾਂ ਰਹਿਣਾ ਏ, ਗਾਖਲ ਕੁਲਵਿੰਦਰ ਦਾ ਇਹੋ ਸੱਚੋ ਸੱਚ ਕਹਿਣਾ ਏ। ਜਿੰਨੀ ਦੇਰ ਦੁਨੀਆ ਇਹ ਸੱਚ ਏਦਾਂ ਹੀ ਰਹਿਣਾ ਏ, ਗਾਖਲ ਕੁਲਵਿੰਦਰ ਦਾ ਇਹ ਸੱਚੋ ਸੱਚ ਕਹਿਣਾ ਏ। ਗਾਖਲ ਕੁਲਵਿੰਦਰ ਦਾ ਇਹ ਸੱਚੋ ਸੱਚ ਕਹਿਣਾ ਹੈ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।